ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨ ਇੱਕ ਖਬਰ ਨਸ਼ਰ ਕੀਤੀ ਸੀ, ਗੁਰਦੁਆਰਾ ਲਕੀਰ ਸਾਹਿਬ ਦੇ ਜੋ ਪ੍ਰਧਾਨ ਨੇ ਜਸਵੰਤ ਸਿੰਘ ਪੱਡਾ ਜੀ, ਜਿਨ੍ਹਾਂ ਤੇ ਬੀਬੀ ਸੁਖਵਿੰਦਰ ਕੌਰ ਨੇ ਕਥਿਤ ਜਿਹੜੇ ਅਸ਼ਲੀਲ ਹਰਕਤਾਂ ਦੇ ਦੋਸ਼ ਲਾਏ ਸੀ, ਉਸ ਦੇ ਸਬੰਧ ਦੇ ਵਿੱਚ ਇੱਕ ਆਡੀਓ ਜਿਹੜੀ ਆ ਉਹ ਸਾਡੇ ਤੱਕ ਪਹੁੰਚੀ ਏ। ਪ੍ਰਧਾਨ ਜਸਵੰਤ ਸਿੰਘ ਪੱਡਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਹੋਰ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਪ੍ਰਧਾਨ ਜਸਵੰਤ ਸਿੰਘ ਪੱਡਾ ਵੱਲੋਂ ਬੀਬੀ ਸੁਖਵਿੰਦਰ ਕੌਰ ਦੀ ਬੇਟੀ ਨੂੰ ਨਾਲ ਲੈ ਕੇ ਬੀਬੀ ਸੁਖਵਿੰਦਰ ਕੌਰ ਦੇ ਉੱਪਰ ਇੱਕ ਦਰਖਾਸਤ ਦਿੱਤੀ ਗਈ ਸੀ, ਜੋ ਬੀਬੀ ਸੁਖਵਿੰਦਰ ਕੌਰ ਨੇ ਉਸ ਦਰਖਾਸਤ ਦੀ ਪੁਸ਼ਟੀ ਕੀਤੀ ਹੈ ਕਿ ਜਿਹੜੀ ਇਹ ਦਰਖਾਸਤ ਹੈ, ਮੇਰੀ ਜਿਹੜੀ ਬੇਟੀ ਹੈ ਉਹ ਮੰਦਬੁੱਧੀ ਹੈ, ਉਹ ਦਰਖਾਸਤ ਲਿਖ ਹੀ ਨਹੀਂ ਸਕਦੀ। ਪਰ ਜਿਹੜੀ ਦਰਖਾਸਤ ਕਿਹਨਾਂ ਦੇ ਕੋਲੋਂ ਲਿਖਾਈ ਆ, ਕਿਹਨਾਂ ਨੇ ਲਿਖੀ ਆ ਤੇ ਕਿਹਨਾਂ ਨੇ ਲਿਖਾਈ ਆ, ਉਹ ਇੱਕ ਆਡੀਓ ਸਾਡੇ ਕੋਲ ਪਹੁੰਚੀ ਆ। ਬੀਬੀ ਸੁਖਵਿੰਦਰ ਕੌਰ ਦੇ ਨਾਲ ਇੱਕ ਵਿਅਕਤੀ ਦੀ ਗੱਲਬਾਤ ਹੁੰਦੀ ਆ, ਜਿਨ੍ਹਾਂ ਨੇ ਦਰਖਾਸਤ ਲਿਖੀ ਆ। ਉਹਨਾਂ ਨੇ ਆਖਿਆ ਕਿ ਇਹ ਜਿਹੜੀ ਦਰਖਾਸਤ ਹੈ ਮੈਂ ਆਪਣੇ ਕੋਲੋਂ ਨਹੀਂ ਲਿਖੀ, ਜੋ ਪ੍ਰਧਾਨ ਜਸਵੰਤ ਸਿੰਘ ਪੱਡਾ ਨੇ ਲਿਖਵਾਇਆ ਮੈਂ ਤਾਂ ਉਹ ਲਿਖਿਆ। ਇੱਥੋਂ ਸਾਬਤ ਹੋ ਜਾਂਦਾ ਏ ਕਿ ਪ੍ਰਧਾਨ ਜਸਵੰਤ ਸਿੰਘ ਦੀ ਪੱਡਾ ਦੀ ਜੋ ਮਨਸ਼ਾ ਹੈ ਉਹ ਮਨਸ਼ਾ ਕਿੰਨੀ ਗਲਤ ਹੈ। ਇੱਕ ਮੰਦ ਬੁੱਧੀ ਕੁੜੀ ਨੂੰ ਜਰੀਆ ਬਣਾ ਕੇ ਉਹ ਬੀਬੀ ਸੁਖਵਿੰਦਰ ਕੌਰ ਤੱਕ ਪਹੁੰਚਣਾ ਚਾਹੁੰਦਾ ਸੀ, ਬੀਬੀ ਸੁਖਵਿੰਦਰ ਕੌਰ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣਾ ਚਾਹੁੰਦਾ ਸੀ, ਪਰ ਬੀਬੀ ਸੁਖਵਿੰਦਰ ਕੌਰ ਉਹਦੀਆਂ ਗੱਲਾਂ ਦੇ ਵਿੱਚ ਨਹੀਂ ਆਈ। ਇਸ ਆਡੀਓ ਦੇ ਚੱਲਣ ਦੇ ਨਾਲ ਜਿਹੜੇ ਕਈ ਵੀਰ ਕਮੈਂਟ ਕਰਦੇ ਨੇ ਕਿ ਪੱਤਰਕਾਰਾਂ ਨੇ ਸੱਚ ਨਹੀਂ ਵਿਖਾਇਆ, ਪੱਤਰਕਾਰ ਬਲੈਕਮੇਲਰ ਨੇ, ਇਹ ਆਡੀਓ ਸੁਣਨ ਤੋਂ ਬਾਅਦ ਉਹ ਵੀਰ ਫਿਰ ਕਮੈਂਟ ਕਰਨ ਕਿ ਪੱਤਰਕਾਰ ਠੀਕ ਨੇ ਜਾਂ ਪ੍ਰਧਾਨ ਜਸਵੰਤ ਸਿੰਘ ਪੱਡਾ ਠੀਕ ਨੇ ਜਾਂ ਬੀਬੀ ਸੁਖਵਿੰਦਰ ਕੌਰ ਗਲਤ ਹੈ। ਇਹ ਆਪਣੀ ਜਿਹੜੇ ਵਿਚਾਰ ਨੇ ਇਹ ਕਮੈਂਟਾਂ ਰਾਹੀਂ ਸਾਂਝੇ ਕਰੋ। ਮੈਂ ਇੱਥੇ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਕਈ ਲੋਕ ਜਿਹੜੇ ਨੇ ਉਹ ਅਜੇ ਸਾਹਮਣੇ ਨਹੀਂ ਆ ਰਹੇ। ਥੋੜੇ ਸਮੇਂ ਤੱਕ ਉਹ ਲੋਕ ਸਾਹਮਣੇ ਆ ਕੇ ਇਹ ਦੱਸਣਗੇ ਕਿ ਗੁਰਦੁਆਰਾ ਲਕੀਰ ਸਾਹਿਬ ਦੇ ਵਿੱਚ ਕੀ ਕੀ ਚੱਲ ਰਿਹਾ ਏ, ਕੀ ਹੋ ਰਿਹਾ ਏ। ਇਹ ਵੀ ਦੱਸਿਆ ਜਾ ਰਿਹਾ ਏ ਕਿ ਗੁਰਦੁਆਰਾ ਲਕੀਰ ਸਾਹਿਬ ਦੇ ਜੋ ਪ੍ਰਧਾਨ ਨੇ ਜਸਵੰਤ ਸਿੰਘ ਪੱਡਾ, ਉਹਦੀਆਂ ਤਾਰਾਂ ਕਿਤੇ ਨਾ ਕਿਤੇ ਜਾ ਕੇ RSS ਦੇ ਨਾਲ ਜੁੜਦੀਆਂ ਨੇ, ਜੋ ਸਿੱਖੀ ਸਿਧਾਂਤਾਂ ਦੇ ਉਲਟ ਨੇ।
ਇਹ ਆਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ। Gds news channel ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਜੋ ਇਸ ਆਡੀਓ ਦੇ ਵਿੱਚ ਗੱਲਾਂ ਹੋਣ ਡੀਆਂ ਨੇ ਬੀਬੀ ਸੁਖਵਿੰਦਰ ਕੌਰ ਤੇ ਜਿਨ੍ਹਾਂ ਨੇ ਦਰਖਾਸਤ ਲਿਖੀ ਏ, ਆਪਸ ਉਹਨਾਂ ਦੀਆਂ ਦੋਨਾਂ ਦੀਆਂ ਜੋ ਗੱਲਾਂ ਹੁੰਦੀਆਂ ਨੇ, ਇੱਥੋਂ ਸਿੱਧ ਹੋ ਜਾਂਦਾ ਏ ਕਿ ਪ੍ਰਧਾਨ ਕਿੱਥੋਂ ਤੱਕ ਗਿਰ ਸਕਦਾ ਏ ਤੇ ਕਿੱਥੋਂ ਤੱਕ ਉਹਨਾਂ ਦੀ ਜਿਹੜੀ ਨੀਤ ਹੈ ਉਹ ਖਰਾਬ ਸੀ। ਸੋ ਆਓ ਆਪਾਂ ਤੁਹਾਡੇ ਨਾਲ ਇਹ ਆਡੀਓ ਸਾਂਝੀ ਕਰਦੇ ਹਾਂ ਤੇ ਆਪਣੇ ਵਿਚਾਰ ਜਿਹੜੇ ਨੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੇਰੀ ਨਾ ਪੂਰੀ ਗੱਲ ਸੁਣ ਕੇ ਫੇਰ ਫੋਨ ਕੱਟਿਓ ਜੀ।
ਨਹੀਂ, ਕੱਟਦਾ ਹੀ ਨਹੀਂ ਮੈਂ, ਅੱਗੇ ਕਦੋਂ ਕੱਟਦਾ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ ਹੈ, ਫਤਿਹ ਚੱਕ ਤੋਂ ਮੈਂ ਬੋਲਦੀ ਹਾਂ।
ਹਾਂਜੀ।
ਤੇ ਮੇਰੀ ਬੇਟੀ ਸੀ ਮੰਦਬੁੱਧੀ, ਤੇ 2 ਦਿਨ ਉਹ ਰਹੀ ਗੁਰਦੁਆਰੇ।
ਅੱਛਾ।
ਪਿਓ ਉਹਦਾ ਛੱਡ ਕੇ ਗਿਆ ਸੀ, ਮੈਂ ਛੱਡ ਕੇ ਨਹੀਂ ਗਈ।
ਤੁਹਾਡਾ ਕੀ ਨਾਂ?
ਮੇਰਾ ਨਾਂ ਸੁਖਵਿੰਦਰ ਕੌਰ।
ਅੱਛਾ।
ਤੇ ਇਹਨੇ ਪੱਡਾ, ਜਸਵੰਤ ਪੱਡਾ, ਗੁਰਦੁਆਰੇ ਲਕੀਰ ਸਾਹਿਬ ਦਾ ਪ੍ਰਧਾਨ।
ਕਿਹੜੇ ਗੁਰਦੁਆਰੇ ਜੀ? ਅੱਛਾ।
ਇਹ ਕਹਿਣ ਡਿਆ ਵਾ ਵੀ ਤੁਸੀਂ ਦਰਖਾਸ਼ਾਂ ਲਿਖੀਆਂ ਤੇ ਕੁੜੀ ਦੇ ਸਾਈਨ ਕਰਵਾਏ ਆ।
ਅੱਛਾ।
ਜੇ ਤੁਸੀਂ ਦਰਖਾਸ਼ਾਂ ਲਿਖੀਆਂ, ਇੰਨਾ ਗੰਦ ਮੰਦ ਤੁਸੀਂ ਲਿਖਦੇ, ਕਿਤੇ ਸੋਹਣੇ ਲੱਗਦੇ ਸੀ?
ਨਹੀਂ ਨਹੀਂ, ਜੋ ਵੇਖੋ ਗੱਲ ਸੁਣੋ।
ਫੇਰ ਵੀ ਤੁਹਾਡੀ ਧੀ ਸੀ।
ਮੈਂ ਕਿਹੜਾ ਮੈਂ ਜੇ ਸਾਡਾ ਕੰਮ, ਸੁਣੋ ਮੇਰੀ ਗੱਲ, ਜੋ ਸਾਨੂੰ ਮੈਨੂੰ ਤਾਂ ਸੱਦਿਆ ਗੁਰਦੁਆਰੇ ਕਿ ਆਹ ਕੁੜੀ ਬਹੁਤ ਤੰਗ ਹੈਗੀ ਆ।
ਹਾਂਜੀ।
ਤੇ ਉਹ ਜੋ ਉਹਨਾਂ ਨੇ ਕਿਹਾ ਉਹ ਲਿਖਾਉਣਾ ਸੀ ਅਸੀਂ।
ਹਾਂਜੀ, ਮਤਲਬ ਲਿਖਾ
ਸਾਨੂੰ ਕੀ ਪਤਾ, ਨਾ ਅਸੀਂ ਕੁੜੀ ਦਾ ਨਾਂ ਜਾਣੀਏ, ਨਾ ਉਹਦੀ ਮਾਂ ਦਾ ਨਾਂ, ਉਹਦੇ ਪਿਓ ਦਾ ਨਾਂ, ਨਾ ਉਹਦਾ ਪਿੰਡ, ਨਾ ਕੋਈ ਗੱਲ ਨਾ ਬਾਤ।
ਹਾਂਜੀ।
ਜੋ ਇਹਨਾਂ ਨੇ ਲਿਖਾਇਆ ਸੀ ਉਹ ਲਿਖਣਾ ਸੀ।
ਇਹਨੇ ਜਸਵੰਤ ਪੱਡੇ ਨੇ ਲਿਖਵਾਇਆ ਤੁਹਾਡੇ ਕੋਲੋਂ?
ਕੋਲੋਂ ਭੈਣ ਜੀ, ਕੋਈ ਕੋਲੋਂ ਗੱਲ ਲਿਖੀ ਹੋਵੇ ਨਾ, ਸੁਣ ਲਓ ਮੇਰੀ ਗੱਲ।
ਹਾਂਜੀ।
ਤੇ ਫਿਰ ਤਾਂ ਸਰ ਗੱਲ ਦੀ ਅਸੀਂ ਜਾਣਦੇ, ਸਾਡੀ ਕੋਈ ਲਾਗਤਬਾਜ਼ੀ ਹੈ।
ਪਰ
ਸਾਨੂੰ ਤੇ ਅਸੀਂ ਤਾਂ ਕਿਹਾ ਤੁਸੀਂ ਬਹਿ ਕੇ ਇਹਨੂੰ ਨਾ ਪੰਗੇ 'ਚ ਪਾਓ ਤੇ ਇਹਨੂੰ ਬਹਿ ਕੇ ਗੱਲ ਕਰਾਓ।
ਮੇਰੀ ਸੁਣੋ ਗੱਲ।
ਹਾਂਜੀ।
ਜੇ ਮਤਲਬ ਕੁੜੀ ਇੰਨੇ ਜੋਗੀ ਨਹੀਂ ਸੀ ਹੈਗੀ, ਪਰ ਇੰਨਾ ਗੰਦ ਲਿਖਾਉਂਦਾ ਇਹ ਸ਼ੋਭਾ ਦਿੰਦਾ ਸੀ ਇਹਨੂੰ?
ਹਾਂ। ਉਹ ਗੱਲਾਂ ਗੁਲਾਂ ਵੀ ਆਪ ਹੀ ਕਰਦਾ ਸੀ, ਉਹ ਆਪ ਥੋੜ੍ਹਾ ਦੱਸਦੀ ਸੀ।
ਅੱਜ ਇਹ ਸਾਰਾ ਅੱਜ ਇਹ ਸਾਰਾ ਜ਼ਿਕਰ ਤੁਹਾਡੇ ਤੇ ਕਹਿਣ ਡਿਆ, ਤੁਹਾਡਾ ਨਾਂ ਲੈਣ ਡਿਆ ਵੀ ਉਹਨਾਂ ਨੇ ਮਤਲਬ
ਕੁੜੀ ਨੇ। ਸਾਨੂੰ ਕੁੜੀ ਨੇ ਗੱਲਾਂ ਵੇਖੋ, ਮੈਨੂੰ ਮੇਰਾ ਤਾਂ ਨਾਂ ਲੈਣ ਡਿਆ ਵੀ ਜੇ ਮੇਰੀ ਕੋਈ ਲਾਗਤਬਾਜ਼ੀ ਹੋਵੇ।
ਹਾਂਜੀ।
ਮੈਂ ਤਾਂ ਤੁਹਾਨੂੰ ਵੀ ਨਹੀਂ ਜਾਣਦਾ।
ਨਹੀਂ, ਬਿਲਕੁਲ ਨਹੀਂ।
ਕੁੜੀ ਨੂੰ ਵੀ ਜਾਣਦਾ। ਸਾਨੂੰ ਇਹਨੇ ਗੁਰਦੁਆਰੇ ਗਏ ਸੀ, ਉੱਥੇ ਇਹਦੇ ਦਫ਼ਤਰ ਬੈਠੇ।
ਹਾਂਜੀ।
ਉੱਥੇ ਜਿਹੜੇ ਉਹ ਤਾਂ ਬੋਲੀ ਨਹੀਂ ਕੁੜੀ।
ਹਾਂਜੀ।
ਉਹਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਇਹੋ ਲਿਖਾਈ ਗਏ ਆ।
ਇਹ ਸਾਰਾ ਕੁਝ ਅੱਜ ਪੱਡਾ ਕਹਿਣ ਡਿਆ ਨਾ ਵੀ ਇਹ ਸੀ ਤੇ ਇਹਨੇ ਸਾਰਾ ਕੁਝ ਲਿਖਿਆ ਤੇ ਕੁੜੀ ਦੇ ਸਾਈਨ ਕਰਾਏ, ਲਿਖਾਇਆ ਤੇ ਸਾਰਾ ਇਹਨੇ ਤੁਹਾਨੂੰ, ਤੇ ਤੁਹਾਨੂੰ ਕਿਉਂ ਬਦਨਾਮ ਕਰਨ ਡਿਆ?
ਨਹੀਂ ਨਹੀਂ, ਸਾਨੂੰ ਜੇ ਅੱਜ ਕਿਹਾ ਉਹਨੇ?
ਹਾਂਜੀ।
ਕੀ ਆਂਦਾ?
ਆਂਦਾ ਵੀ ਤੁਸੀਂ ਦਰਖਾਸਤ ਲਿਖੀ ਆ ਸਾਰੀ।
ਨਹੀਂ, ਮੈਂ ਨਹੀਂ ਦਿੱਤੀ ਲਿਖਣੀ, ਜੇ ਉਹ ਇਹਨਾਂ ਨੇ ਕਿਹਾ, ਮੈਨੂੰ ਕੀ ਲੋੜ, ਮੈਂ ਤਾਂ ਜਾਣਦਾ ਨਹੀਂ ਕੁੜੀ ਨੂੰ ਕੌਣ ਆ।
ਹਾਂਜੀ।
ਮੈਨੂੰ ਤਾਂ ਕਿਹਾ ਵੀ ਆਹ ਕੁੜੀ ਤੰਗ ਬਹੁਤ ਜ਼ਿਆਦਾ, ਇਹਨੂੰ ਛੱਡ ਗਿਆ।
ਹਾਂਜੀ।
ਮੈਂ ਤਾਂ ਕਿਹਾ ਸਗੋਂ ਇਹਨੂੰ ਆਪਾਂ ਲਾ ਦਿੰਦੇ ਆ ਖਬਰ ਖੂਬਰ ਦੇ ਦਿੰਦੇ ਵੀ ਇਹਦੀ ਕੋਈ ਮਦਦ ਕਰੋ।
ਹਾਂਜੀ।
ਤੇ ਇੱਕ ਇਹਨਾਂ ਦਰਖਾਸਤ ਤਾਂ ਇਹਨਾਂ ਨੇ ਲਿਖਾਈ।
ਹਾਂਜੀ।
ਤੇ ਜੋ ਇਹਨਾਂ ਨੇ ਸਾਨੂੰ ਕਹਿਣਾ ਸੀ ਆਹ ਲਿਖਦੇ, ਕੁੜੀ ਤਾਂ ਬੋਲੀ ਨਹੀਂ ਆਪ।
ਹਾਂਜੀ।
ਕੁੜੀ ਨੇ ਸਾਨੂੰ ਇੱਕ ਗੱਲ ਵੀ ਨਹੀਂ ਦੱਸੀ।
ਨਾ ਕੁੜੀ ਭਾਜੀ ਇੰਨੇ ਜੋਗੀ ਹੈ ਹੀ ਨਹੀਂ, ਤੁਹਾਨੂੰ ਪਤਾ।
ਨਾ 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 ਨਾ, ਸਾਈਨ ਕੀਤੇ ਕੁੜੀ ਨੇ, ਬਸ ਆਪੇ ਦੱਸੀ ਗਏ ਤੇ ਅਸੀਂ ਉਹ ਲਿਖਾਤਾ ਜੋ ਇਹਨਾਂ ਨੇ ਕਿਹਾ।
ਹਾਂਜੀ।
ਆਹੋ, ਸਾਨੂੰ ਕੀ ਲੋੜ ਕਿਸੇ ਨੇ, ਸਾਨੂੰ ਕੀ ਲੋੜ ਦਰਖਾਸਤਾਂ ਦੇਣ ਲਈ?
ਕੀਤਾ ਤੇ ਇਹਨਾਂ ਨੇ ਗਲਤ ਆ ਨਾ, ਇਹਨੇ ਵੱਡੇ ਨੇ ਪ੍ਰਧਾਨ ਨੇ।
ਲਿਖਾਈ ਤੇ ਇਹਨਾਂ ਨੇ ਆ ਨਾ।
ਹਾਂਜੀ।
ਇਹ ਇਕੱਲਾ ਥੋੜਾ, ਨਾਲ ਹੋਰ ਵੀ ਤਿੰਨ ਚਾਰ ਬੰਦੇ ਬੈਠੇ ਸੀ ਉੱਥੇ।
ਕੋਈ ਨਹੀਂ, ਤੁਸੀਂ ਦੱਸ ਦਿਓ ਜਿਹੜਾ ਜਿਹੜਾ ਬੰਦਾ ਬੈਠਾ।
ਪਤਾ ਨਹੀਂ, ਮੈਨੂੰ ਨਾਮ ਨਹੀਂ ਪਤਾ। ਉਹ ਕਹਿੰਦੇ ਵੀ ਆਹ ਲਿਖ ਦਿਓ, ਆਹ ਲਿਖ ਦਿਓ, ਆਹ ਲਿਖ ਦਿਓ।
ਹਾਂਜੀ।
ਉਹ ਜੋ ਉਹਨਾਂ ਨੇ ਕਿਹਾ ਉੱਥੋਂ ਅਸੀਂ ਸੁਣ ਲਈਆਂ ਗੱਲਾਂ।
ਹਾਂਜੀ।
ਤੇ ਮੁੜ ਕੇ ਆ ਕੇ ਟੈਪ ਕਰਾ ਦਿੱਤੀਆਂ ਤੇ ਮੁੜ ਕੇ ਇਹਨਾਂ ਨੂੰ ਦੇਤੀ।
ਹਾਂਜੀ।
ਇਹਨਾਂ ਨੇ ਮੁੜ ਕੇ ਆਪੇ ਭੇਜ ਭੂਜ ਦਿੱਤੀਆਂ।
ਹਾਂਜੀ। ਮਤਲਬ ਜੇ ਤੁਹਾਨੂੰ ਪੁੱਛਿਆ ਜਾਊਗਾ, ਤੁਸੀਂ ਇਹ ਗੱਲ ਕਹਿ ਸਕਦੇ ਨਾ ਵੀ ਮੈਂ ਇਹਨਾਂ ਦੇ ਕਹਿਣ ਤੇ ਹੀ ਲਿਖਿਆ ਸਾਰਾ ਕੁਝ?
ਤੇ ਦੱਸੋ, ਮੈਂ ਕਹਿਣ ਤੇ ਲਿਖਿਆ ਤੇ ਮੈਨੂੰ ਆਪਣੇ ਕੋਲ ਲਿਖਣ ਦੀ ਕੀ ਲੋੜ ਹੈ?
ਠੀਕ ਹੈ ਵਾਹਿਗੁਰੂ, ਬਹੁਤ
ਜਦੋਂ ਮੈਂ ਜਾਣਦਾ ਨਹੀਂ, ਬੁੱਝਦਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਮੇਰੀ ਕੋਈ ਗੱਲ ਨਹੀਂ, ਬਾਤ ਨਹੀਂ।
ਹਾਂਜੀ, ਬਹੁਤ ਬਹੁਤ ਧੰਨਵਾਦ
ਮੈਨੂੰ ਕੀ ਲੋੜ ਲੱਗਿਆ ਕਿ ਲਿਖਣ ਦੀ ਵੀ ਕੋਲੋਂ ਲਿਖਦੇ ਆ? ਮੈਂ ਤਾਂ ਕੋਲੋਂ ਵੱਧ ਘੱਟ ਗੱਲਾਂ ਲਿਖਿਆ।
ਮੈਂ ਅੱਗੇ ਕਿਹਾ, ਮੈਂ ਤੇ ਅਜੇ ਤੱਕ ਤੁਹਾਨੂੰ ਵੇਖਿਆ ਵੀ ਨਹੀਂ ਵੀ ਤੁਸੀਂ ਕਿੱਦਾਂ ਦੇ ਜੋ।
ਜੇ ਮੇਰੀ ਤੁਹਾਡੇ ਨਾਲ ਕੋਈ ਲਗਤਬਾਜ਼ੀ ਹੋਵੇ। ਹਾਂਜੀ।
ਮੈਂ ਤੇ ਤੁਹਾਨੂੰ ਅਜੇ ਤੱਕ ਤੁਹਾਡੇ ਦਰਸ਼ਨ ਵੀ ਨਹੀਂ ਕੀਤੇ ਵੀ ਕਿੱਦਾਂ ਦੇ ਜੋ।
ਤੇ ਫਿਰ ਮੈਂ ਵੀ ਨਹੀਂ ਤੁਹਾਨੂੰ ਮਿਲਿਆ। ਮੈਨੂੰ ਕੀ ਲੋੜ? ਮੈਂ ਤਾਂ ਨਾ ਕਿ ਜੇ ਮੇਰੀ ਕੋਈ ਲਗਤਬਾਜ਼ੀ ਹੋਵੇ।
ਹਾਂਜੀ।
ਤੇ ਫਿਰ ਕਹਾਂ ਮੈਂ ਲਿਖ ਦਿਓ ਜੀ।
ਹਾਂਜੀ।
ਜੋ ਇਹਨਾਂ ਦੱਸਿਆ ਸੀ ਲਿਖ ਲਿਆ, ਲਿਖਾ ਲਿਆ ਤੇ ਮੁੜ ਕੇ ਟੈਪ ਕਰਾ ਕੇ ਇਹਨਾਂ ਨੂੰ ਦਿੱਤਾ।
ਤੇ ਜਿਹੜੀ ਉਹ ਕਾਗਜ਼ ਹੱਥਾਂ ਨਾਲ ਰਾਈਟਿੰਗ,
ਟੈਪ ਦੇ ਪੈਸੇ ਵੀ ਇਹਨਾਂ ਨੇ ਦਿੱਤੇ ਆ।
ਅੱਛਾ।
ਜੇ ਟੈਪ ਦੇ ਪੈਸੇ ਲੱਗਣੇ ਸੀ, ਉਹ ਵੀ ਇਹਨਾਂ ਦੇ ਇਹਨਾਂ ਹੀ ਦਿੱਤੇ ਆ।
ਹਾਂਜੀ, ਫੇਰ ਕੁੜੀ ਨੂੰ ਉੱਥੇ ਥਾਣੇ ਖੜਿਆ ਸੀ ਕਿ ਜਾਂ ਆਪੇ ਦੇ ਆਏ?
ਮੈਨੂੰ ਨਹੀਂ ਪਤਾ, ਜਿਹੜਾ ਉਹਨਾਂ ਹੀ ਕੰਮ ਸੀ ਸਾਡਾ।
ਅੱਛਾ।
ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਏ। ਸਾਨੂੰ ਤਾਂ ਗੁਰਦੁਆਰੇ ਕੁੜੀ ਬੈਠੀ ਇਹਦੇ ਦਫ਼ਤਰ।
ਹਾਂਜੀ।
ਤੇ ਉਹਨਾਂ ਕਿਹਾ ਵੀ ਇਹਦੀ ਗੱਲ ਸੁਣ ਲਓ। ਉਹਨੂੰ ਪੁੱਛਿਆ, ਨਾਂ ਨੂੰ ਪੁੱਛਿਆ, ਉਹਨੂੰ ਕੱਖ ਨਹੀਂ ਆਉਂਦਾ ਹੈਗਾ।
ਹਾਂਜੀ।
ਹਾਂ, ਆਪੇ ਦੱਸਿਆ ਨਾ ਇਹਦਾ ਨਾਂ ਫਲਾਨਾ, ਇਹਦੀ ਮਾਂ ਫਲਾਨੀ, ਆਹ ਦੂਜਾ ਤੀਜਾ ਜੇ ਉਹ ਤੇ ਲਿਖਤਾ।
ਹਾਂਜੀ।
ਇਹ ਨਾਲੇ ਪੁਰਾਣੀ ਗੱਲ ਆ ਕਿ
ਪੁਰਾਣੀ ਭਾਜੀ ਉਹਨਾਂ ਵਾਸਤੇ ਪੁਰਾਣੀ ਹੋਊਗੀ, ਮੇਰੇ ਵਾਸਤੇ ਅੱਜ ਵੀ ਨਵੀਂ। ਮੇਰੀ ਧੀ ਦੀ ਸੱਤਾਂ ਜ਼ਿਲ੍ਹਿਆਂ 'ਚ ਬਦਨਾਮੀ ਕਰਤੀ।
ਹਾਂ, ਤੇ ਹੁਣ ਅੱਜ ਤੁਹਾਨੂੰ ਕਿਹਨੇ ਕਿਹਾ? ਪਤੇ ਨੇ ਕਿਹਾ?
ਹਾਂਜੀ, ਮੇਰੀ ਸੱਤਾਂ ਜ਼ਿਲ੍ਹਿਆਂ 'ਚ ਬਦਨਾਮੀ ਕਰਤੀ। ਮੈਨੂੰ ਕਹਿੰਦਾ ਸੀ ਨਾ ਮੇਰੇ ਨਾਲ ਚੱਲਿਆ ਕਰ, ਮੈਂ ਤੈਨੂੰ ਰਾਣੀ ਬਣਾ ਕੇ ਰੱਖਾਂਗਾ, ਮੈਂ ਤੈਨੂੰ ਗੁਰਦੁਆਰੇ ਦੀ ਵਾਈਸ ਪ੍ਰਧਾਨ ਬਣਾਉਂਗਾ। ਉਹ ਬੜਾ ਕੁਛ ਕੀਤਾ, ਪਰ ਮੇਰੇ ਪੈਰ ਨਾਲ ਪੈਰ। ਭਾਜੀ ਅਸੀਂ ਆਉਂਦੇ ਹਾਂ ਗੁਰਦੁਆਰੇ ਸੇਵਾ ਕਰਨ, ਅਸੀਂ ਇਹਦੇ ਪੈਰ ਨਾਲ ਪੈਰ ਕਿਉਂ ਮਿਲਾ ਕੇ ਚੱਲੀਏ? ਇਹਨੇ ਜਦੋਂ ਇਹਦੇ ਆਖੇ ਨਹੀਂ ਲੱਗੇ ਤੇ ਇਹਨੇ ਕੁੜੀ ਦਾ ਹੀ ਸਾਰਾ ਗੁੱਸਾ ਉਗਲਤਾ ਵੀ ਉਹ ਤੁਹਾਡੇ ਕੋਲ ਦਰਖਾਸਤ ਲਿਖਵਾ ਕੇ।
ਕੁੜੀ ਨੇ ਆਪ ਨਹੀਂ ਕੁਝ ਕਿਹਾ ਵਿਚਾਰੀ ਨੇ, ਆਪ ਤਾਂ ਬੋਲੀ ਨਹੀਂ ਉਹਦੇ।
ਹਾਂਜੀ, ਨਹੀਂ ਮੈਂ ਕੋਈ ਗੱਲ ਨਹੀਂ ਵਾਹਿਗੁਰੂ, ਮੈਂ ਤੁਹਾਡੀ ਗੱਲ ਕਰਾਉਂਗੀ ਪ੍ਰਧਾਨ ਨਾਲ ਕਿਸੇ ਨਾਲ, ਤੇ ਫਿਰ ਤੁਸੀਂ ਇਹ ਦੱਸ ਦਿਓ ਵੀ ਇਹਨੇ ਜੋ ਕੀਤਾ ਸਾਰਾ ਪੱਡੇ ਨੇ, ਕਿਉਂਕਿ ਤੁਹਾਡੀ ਗਵਾਹੀ ਤੇ ਸਾਰਾ ਕੁਝ ਹੋ ਜਾਣਾ।
ਇਹਨਾਂ ਹੀ ਕੀਤਾ ਤੇ ਇਹਨਾਂ ਕਰਵਾਇਆ ਤੇ ਅਸੀਂ ਲਿਖਿਆ।
ਹਾਂਜੀ।
ਹਾਂ, ਕੋਈ ਗੱਲ ਨਹੀਂ।
ਤੇ ਪਰ ਅਨਪੜ੍ਹ ਬੰਦਾ ਪਰ ਦੂਜੇ ਦੇ ਮੋਢੇ ਤੇ ਰੱਖ ਕੇ ਚਲਾ ਜਾਂਦਾ।
ਹਾਂ। ਨਹੀਂ, ਉਹ ਅਨਪੜ੍ਹ ਵੀ ਚਲੋ ਗੱਲਾਂ ਕਰ ਰਹੇ ਤੇ ਉਹ ਗੱਲਾਂ ਨਹੀਂ ਕੀਤੀਆਂ ਉਹਨੂੰ, ਕੁੜੀ ਨੂੰ ਗੱਲ ਕਰਨੀ ਆਉਂਦੀ ਨਹੀਂ ਸੀ ਉਹਨੂੰ।
ਹਾਂਜੀ।
ਹਾਂ।
ਕੋਈ ਨਹੀਂ ਭਾਜੀ, ਮੈਂ ਤੁਹਾਡੀ ਗੱਲ ਕਰਾਉਂਗੀ, ਕਰ ਲਿਓ ਜੇ ਚੰਗਾ।